ਮੈਂ ਨਹੀਂ ਸਮਝਦਾ ਕਿ ਗੁਰੂ ਸਾਹਿਬ ਨੇ ਕੋਈ ਸਿੱਖ ਧਰਮ ਚਲਾਇਆ ਸੀ ਜਾਂ ਕੋਈ ਸਿੱਖੀ ਹੈ ਇਹ ਚਲਾਈ ਸੀ।
ਫਿਰ ਇਹ ਸ਼੍ਰੀ ਸਾਹਿਬ ਅੰਮ੍ਰਿਤ ਛਕੋ, ਸਿੰਘ ਬਣੋ, ਕਿਰਪਾਨ ਧਾਰਨ ਕਰੋ, ਇਹ ਕਿੱਥੋਂ ਆ ਗਈਆਂ ਗੱਲਾਂ? ਗੁਰੂਆਂ ਦੇ ਜਿਹੜੇ ਬਲੀਦਾਨਾਂ ਦੀ ਗੱਲ ਉੱਠਦੀ ਹੈ, ਸੈਕਰੀਫਾਈਸ ਦੀ ਗੱਲ ਉੱਠਦੀ ਹੈ, ਧਰਮ ਦੀ ਖਾਤਰ ਪਰਿਵਾਰ ਵਾਰਨ ਦੀ, ਜਾਨ ਵਾਰਨ ਦੀ, ਸਰਬੰਸ ਵਾਰਨ ਦੀ, ਇਹਦੇ ਨਾਲ ਕੋਈ ਇਤਫਾਕ ਰੱਖਦੇ ਹੋ?
ਨਿਰਮਲਿਆਂ ਤੇ ਉਦਾਸੀਆਂ ਨੇ ਇਹ ਗੱਲਾਂ ਪ੍ਰਚਲਿਤ ਕੀਤੀਆਂ ਨੇ ਕਹਾਣੀਆਂ ਬਣਾ ਕੇ, ਇਹ ਦੱਸਣ ਲਈ ਕਿ ਗੁਰੂ ਸਾਹਿਬ ਨੇ ਇੱਕ ਮਜ਼ਹਬ ਧਰਮ ਚਲਾਇਆ ਸੀ। ਕਿਉਂਕਿ ਜਦੋਂ ਮਜ਼ਹਬ ਧਰਮ ਚਲਾ ਹੁੰਦਾ ਹੈ, ਉਹਦੀਆਂ ਕੋਈ ਪਰੰਪਰਾਵਾਂ ਬਣਾਉਣੀਆਂ ਪੈਂਦੀਆਂ ਜਾਂ ਦਰਸਾਉਣੀਆਂ ਪੈਂਦੀਆਂ, ਦੱਸਣੀਆਂ ਪੈਂਦੀਆਂ। ਉਹਨਾਂ ਨੇ ਵੀ ਆਪਣੇ ਕੋਲੋਂ ਬਣਾ ਕੇ ਦੱਸ ਦਿੱਤੀ। ਪਰ ਗੁਰੂ ਸਾਹਿਬ ਨੇ ਮਾਨਵਵਾਦ ਦਾ ਇੱਕ ਮਿਸ਼ਨ ਚਲਾਇਆ ਸੀ। ਉਹਨਾਂ ਨੇ ਕੋਈ ਮਜ਼ਹਬ ਧਰਮ, ਜੇ ਉਹਨਾਂ ਨੇ ਮਜ਼ਹਬ ਧਰਮ ਹੀ ਚਲਾਉਣਾ ਸੀ ਤੇ ਚਾਰ ਹਜ਼ਾਰ ਮਜ਼ਹਬ ਧਰਮ ਤਾਂ ਪਹਿਲਾਂ ਹੀ ਹੈਗੇ ਸੀ।
ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸੁਨੇਹਾ ਸੀ ਉਹ ਦੁਨੀਆ ਤੱਕ ਕਿਉਂ ਨਹੀਂ ਪਹੁੰਚ ਪਾਇਆ, ਮਾਨਵਵਾਦ ਦਾ, ਹਿਊਮੈਨਿਟੀ ਦਾ?
ਦੇਖੋ, ਉਹ ਤਾਂ ਹਾਲਾਤ ਨੇ ਨਾ, ਉਹਨਾਂ ਨੇ ਦੋ ਸੌ ਸਾਲ ਸਟਰਗਲ ਕੀਤੀ, ਸੰਘਰਸ਼ ਕੀਤਾ ਇਸ ਗੱਲ ਦਾ। ਉਹ ਇੱਕ ਲਿਖਤ ਦੇ ਰੂਪ ਦੇ ਵਿੱਚ ਵੀ ਇੱਕ ਗ੍ਰੰਥ ਵੀ ਬਣਾ ਕੇ ਦੇ ਗਏ ਆਪਣਾ ਮੈਸੇਜ ਦੇਣ ਵਾਸਤੇ। ਉਸ ਵੇਲੇ ਦੇ ਲੋਕਾਂ ਦੇ ਵਿੱਚ ਉਹ ਉਹ ਜਿਹੜੀਆਂ ਵੈਲਿਊ ਸੀਗੀਆਂ, ਕਦਰਾਂ ਕੀਮਤਾਂ ਸੀ, ਜੋ ਮਨੁੱਖਤਾ ਦਾ ਵਰਤਾਰਾ ਸੀ, ਉਹ ਲੋਕਾਂ ਦੇ ਵਿੱਚ ਫੈਲਿਆ ਤੇ ਜੇ ਉਹਨਾਂ ਦਾ ਕੋਈ ਸੁਨੇਹਾ ਹੈਗਾ ਸੀ ਚੰਗਾ, ਤਾਂ ਹੀ ਉਹਨਾਂ ਨੂੰ ਲੋਕ ਹੁਣ ਤੱਕ ਯਾਦ ਕਰਦੇ। ਜਦੋਂ ਗੁਰੂ ਨਾਨਕ ਸਾਹਿਬ ਯਾਤਰਾਵਾਂ ਦੇ ਉੱਤੇ ਆਪਣੇ ਮਾਨਵਵਾਦ ਦਾ, ਮਨੁੱਖੀ ਬਰਾਬਰੀ ਦਾ, ਮਨੁੱਖੀ ਭਲਾਈ ਦਾ ਤੇ ਮਜ਼ਹਬਾਂ ਧਰਮਾਂ ਦੇ ਵਿਰੋਧ ਦਾ ਸੁਨੇਹਾ ਲੈ ਕੇ ਪ੍ਰਚਾਰਨ ਵਾਸਤੇ ਦੂਰ ਦੂਰ ਤੱਕ ਜਾਂਦੇ ਸੀ, ਪਿੱਛੋਂ ਉਹਨਾਂ ਦੀ ਐਬਸੈਂਸ ਦੇ ਵਿੱਚ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਬੇਟੇ ਨੂੰ ਵੀ ਪੱਟਿਆ, ਸ੍ਰੀ ਚੰਦ ਨੂੰ।
ਗੁਰੂਆਂ ਦੇ ਜਿਹੜੇ ਬਲੀਦਾਨਾਂ ਦੀ ਗੱਲ ਉੱਠਦੀ ਹੈ, ਸੈਕਰੀਫਾਈਸ ਦੀ ਗੱਲ ਉੱਠਦੀ ਹੈ, ਧਰਮ ਦੀ ਖਾਤਰ ਪਰਿਵਾਰ ਵਾਰਨ ਦੀ, ਜਾਨ ਵਾਰਨ ਦੀ, ਸਰਬੰਸ ਵਾਰਨ ਦੀ, ਇਹਦੇ ਨਾਲ ਕੋਈ ਇਤਫਾਕ ਰੱਖਦੇ ਹੋ?
ਦੇਖੋ, ਕੁਰਬਾਨੀ ਕਰਨੀ ਕਿਸੇ ਕਿਸੇ ਨਿਸ਼ਾਨੇ ਨੂੰ ਸਾਹਮਣੇ ਰੱਖ ਕੇ, ਇੱਕ ਨੈਤਿਕਤਾ ਆਧਾਰਿਤ ਨਿਸ਼ਾਨੇ ਨੂੰ ਸਾਹਮਣੇ ਰੱਖ ਕੇ, ਜਿਹਨੂੰ ਜਿਹਨੂੰ ਧਰਮ ਤੁਸੀਂ ਕਹਿੰਦੇ ਹੋ ਜਾਂ ਧਰਮ ਉਹਦਾ ਇੱਕ ਅਰਥ ਹੋ ਸਕਦਾ।
ਤੁਸੀਂ ਕੀ ਕਹਿੰਦੇ ਹੋ? ਧਰਮ ਨਹੀਂ ਕਹਿੰਦੇ, ਤੁਸੀਂ ਕੀ ਕਹਿੰਦੇ ਉਹਨੂੰ? ਨਹੀਂ ਨਹੀਂ, ਇੱਥੇ ਸ਼ਬਦ ਹੈ ਨਾ, ਹੁਣ ਤੁਸੀਂ ਤੁਸੀਂ ਕਿੱਦਾਂ ਡਿਸਕ੍ਰਾਈਬ ਕਰੋਗੇ ਆਪਣੇ ਸ਼ਬਦਾਂ 'ਚ?
ਫਿਰ ਇਹ ਤੁਹਾਡਾ ਤਰੀਕਾ ਨਹੀਂ। ਮੈਨੂੰ ਇੱਕ ਇੱਕ ਤੁਸੀਂ ਬਾਅਦ 'ਚ ਆਪਣੇ ਕੋਡ ਨੋਟ ਕਰਕੇ ਰੱਖ ਲਓ ਵੀ ਮੈਂ ਇਹਨਾਂ ਨੂੰ ਧਰਮ ਬਾਰੇ ਵਿਚਾਰ ਸਵਾਲ ਪੁੱਛਣਾ, ਪਰ ਮੈਨੂੰ ਆਪਣੀ ਗੱਲ ਪੂਰੀ ਕਰ ਲੈਣ।
ਠੀਕ ਹੈ ਜੀ।
ਕਿ ਇਹ ਨੈਤਿਕਤਾ ਦੇ ਆਧਾਰ ਤੇ ਕੋਈ ਨਿਸ਼ਾਨਾ ਰੱਖ ਕੇ ਉਹਦੇ ਵਾਸਤੇ ਕੋਈ ਕੁਰਬਾਨੀ ਕਰਦਾ ਤੇ ਉਹ ਤਾਂ ਹੋ ਸਕਦਾ, ਸੰਭਵ ਹੈ, ਉਹਦੇ ਵਿੱਚ ਕਰਾਮਾਤ ਕੋਈ ਨਹੀਂ ਹੈਗੀ, ਕਰਾਮਾਤੀ ਵਰਤਾਰਾ ਕੋਈ। ਜੇ ਗੁਰੂ ਸਾਹਿਬਾਨ ਨੇ ਜਿੰਨੀਆਂ ਵੀ ਕੁਰਬਾਨੀ, ਜੇ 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 ਸ਼ਹਾਦਤ ਜਿਹਨੂੰ ਕਹੀਏ, ਗੁਰੂ ਅਰਜਨ ਜੀ ਨੇ ਦਿੱਤੀ ਹੈ ਤੇ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਹੈ, ਉਹਦੇ 'ਚ ਕੋਈ ਕਰਾਮਾਤੀ ਵਰਤਾਰਾ ਨਹੀਂ। ਉਹਨਾਂ ਨੇ ਤਾਂ ਸਗੋਂ ਜੋ ਉਹਨਾਂ ਦੇ ਨਾਲ ਬੀਤਿਆ ਉਸ ਨੂੰ ਇੱਕ ਕੁਦਰਤ ਦਾ ਭਾਣਾ, ਕੁਦਰਤ ਦਾ ਵਰਤਾਰਾ ਸਮਝ ਕੇ ਉਸ ਨੂੰ ਸਹਿਆ ਆਪਣੇ ਸਰੀਰ ਤੇ। ਜੇ ਗੁਰੂ ਗੁਰੂ ਅਰਜਨ ਜੀ ਨੂੰ ਤੱਤੀ ਲੋਅ ਦੇ ਉੱਤੇ ਬਿਠਾਇਆ ਗਿਆ ਹੋਏਗਾ ਤੇ ਫਿਰ ਉਹਨਾਂ ਨੇ ਉਸ ਪੀੜ ਨੂੰ ਸਹਿਆ, ਇਹਨੂੰ ਆਪਣੇ ਸਰੀਰ ਤੇ ਸਹਿਣਸ਼ੀਲਤਾ।
ਨਹੀਂ ਲੋਕ ਇਹ ਸੋਚਦੇ, ਤੁਸੀਂ ਇਹ ਵੀ ਸੋਚ ਸਕਦੇ ਹੋ ਵੀ ਇੰਨੀ ਗਰਮ ਤਵੇ ਤੇ ਕਿੱਦਾਂ ਬੈਠ ਗਿਆ ਬੰਦਾ।
ਦੇਖੋ, ਫਿਰ ਤੁਸੀਂ
ਨਹੀਂ ਨਹੀਂ, ਮੈਂ ਤੁਹਾਡੇ ਲਈ ਸ਼ਬਦਾਂ ਦੀ ਗੱਲ ਕਰ ਰਿਹਾ।
ਨਹੀਂ, ਫਿਰ ਤੁਸੀਂ ਮੈਨੂੰ ਬੋਲਣ ਨਹੀਂ ਦਿੰਦੇ, ਦਰਸ਼ਕਾਂ ਨਾਲ ਬੇਨਿਆਈ ਕਰ ਰਹੇ ਹੋ ਤੁਸੀਂ, ਬੇਇਨਸਾਫੀ ਕਰ ਰਹੇ ਹੋ। ਦਰਸ਼ਕਾਂ ਤੱਕ ਮੇਰਾ ਮੈਸੇਜ ਪਹੁੰਚਣ ਦਿਓ ਜਵਾਬ। ਤੁਸੀਂ ਆਪਣੇ ਸਵਾਲ ਰੱਖੋ, ਕੱਲ੍ਹ ਨੂੰ ਫੇਰ ਆਪਾਂ ਮਿਲ ਲਵਾਂਗੇ, ਪਰ ਤੁਸੀਂ ਚੰਡੀਗੜ੍ਹ 'ਚ ਰਹਿੰਦੇ ਹੋ, ਜਿੰਨੇ ਮਰਜ਼ੀ ਮੈਨੂੰ ਸਵਾਲ ਕਰੋ, ਪਰ ਮੈਨੂੰ ਆਪਣਾ ਸਵਾਲ ਦਾ ਜਵਾਬ ਪੂਰਾ ਕਰ ਲੈਣ ਦਿਆ ਕਰੋ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਤੇ ਹੁਣ ਮੈਨੂੰ ਫਿਰ ਗੱਲ ਭੁੱਲ ਜਾਂਦੀ ਹੈ ਕਿ ਗੁਰੂ ਸਾਹਿਬ ਨੇ, ਗੁਰੂ ਅਰਜਨ ਜੀ ਤੱਤੀ ਤਵੀ ਤੇ ਬੈਠੇ ਆ, ਉਹਨਾਂ ਨੂੰ ਅੱਗੋਂ ਥੱਲੇ ਜਿਹੜਾ ਉਹਨਾਂ ਦਾ ਮਾਸ ਸੜ ਰਿਹਾ, ਸੜਨ ਨਾਲ ਜਿਹੜੀ ਦਰਦ ਹੋ ਰਹੀ ਹੈ, ਉਹਨਾਂ ਦੇ ਮਨ ਤੇ ਆਪਣਾ ਇੰਨਾ ਕਾਬੂ ਹੈ ਜਾਂ ਉਹਨਾਂ ਦੇ ਕਿ ਉਹ ਇਸ ਨੂੰ ਕੁਦਰਤ ਦਾ ਵਰਤਾਰਾ ਸਮਝ ਕੇ ਤੇ ਆਪਣੇ ਸਰੀਰ ਦੇ ਵਿੱਚ ਤੇ ਜਿਹੜੀ ਦਰਦ ਹੈ ਉਹ ਆਪਣੇ ਵਿੱਚ ਉਹਨਾਂ ਨੇ ਇੰਨੀ ਸਹਿਣਸ਼ੀਲਤਾ ਪੈਦਾ ਕੀਤੀ ਹੋਈ ਹੈ ਕਿ ਉਹ ਉਸ ਨੂੰ ਸਹਿ ਰਹੇ ਤੇ ਕੁਦਰਤ ਦਾ ਵਰਤਾਰਾ ਸਮਝ ਰਹੇ ਹੈ।
ਵੀ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਸੀ। ਹਾਂ, ਹੂੰ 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 ਹੂੰ
ਇਸ ਕਰਕੇ ਉਹ ਇਹ ਤਾਂ ਇੱਕ ਨੈਚੁਰਲ ਵਰਤਾਰਾ, ਇਹ 'ਚ ਕਰਾਮਾਤ ਕੋਈ ਨਹੀਂ ਹੈਗੀ।
ਹੂੰ
ਗੁਰੂ ਤੇਗ ਬਹਾਦਰ ਜੀ ਦਿੱਲੀ ਗਏ, ਲਿਆਂਦਾ ਗਿਆ ਦਿੱਲੀ ਉਹਨਾਂ ਨੂੰ, ਉਹਨਾਂ ਦੇ ਸਾਹਮਣੇ ਇਹ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ, ਉਹ ਆਪਣਾ ਆਰਾਮ ਨਾਲ ਬੈਠੇ, ਉਹ ਸਾਰਾ ਕੁਝ ਸਹਿ ਗਏ ਨੇ, ਸਹਿਣਸ਼ੀਲਤਾ ਦਿਖਾਈ ਹੈ।
ਹੂੰ ਹੂੰ
ਉਹਨਾਂ ਨੇ ਭਾਈ ਸਤੀਦਾਸ ਜੀ ਨੂੰ ਤੇ ਰੂਈ ਦੇ ਵਿੱਚ ਲਪੇਟ ਕੇ ਤੇ ਉਹਨਾਂ ਨੂੰ ਅੱਗ ਲਾ ਦਿੱਤੀ ਹੈ, ਉਹ ਸਹਿ ਗਏ ਨੇ।
ਹੂੰ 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 ਹੂੰ
ਉਹ ਉਹ ਤੱਤੀ ਤਵੀ ਦੇ ਨਾਲ ਵੀ ਜ਼ਿਆਦਾ ਦਰਦਨਾਕ ਹੈ, ਦੇਗ 'ਚ ਉਬਾਲਣਾ ਤੱਤੀ ਤਵੀ ਨਾਲ ਵੀ ਹੋ ਸਕਦਾ ਜ਼ਿਆਦਾ ਦਰਦਨਾਕ ਹੋਵੇ।
ਹੂੰ
ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਗਿਆ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ, ਉਹਨਾਂ ਨੇ ਸਹਿ ਲਿਆ ਹੈਗਾ, ਉਹ ਮਤੀ ਦਾਸ ਜੀ ਨੇ ਵੀ ਸਹਿ ਲਿਆ, ਸਹਿਣਸ਼ੀਲਤਾ ਦਿਖਾਈ।
ਹੂੰ ਹੂੰ ਹੂੰ
ਇਹ ਇੱਕ ਮਨੁੱਖੀ ਬੁਲੰਦੀ, ਮਨੁੱਖੀ ਮਨ ਦਾ, ਹਾਂਜੀ, ਜਿੰਨਿਆਂ ਨੇ ਵੀ ਇੱਦਾਂ ਹੋਇਆ, ਸਰੀਰਕ ਜਿਹੜੀ ਦਰਦ ਹੈ ਉਹਨਾਂ ਨੇ ਸਹਿਆ, ਆਪਣੇ ਵਿੱਚ ਸਹਿਣਸ਼ੀਲਤਾ ਦਾ ਮਾਦਾ ਪੈਦਾ ਕਰਕੇ।
ਮੋਤੀ ਰਾਮ ਮਹਿਰਾ ਦਾ ਪਰਿਵਾਰ ਕੋਹਲੂ ਚ ਪੀੜਿਆ ਗਿਆ। ਹੂੰ ਹੂੰ ਹੂੰ
ਇਹਦੇ ਵਿੱਚ ਕਰਾਮਾਤ ਕੋਈ ਨਹੀਂ ਹੈਗੀ।
ਹੂੰ ਅੱਛਾ, ਜਾਂ ਜਿੱਦਾਂ ਉਹ ਕਿਹਾ ਜਾਂਦਾ ਭਾਈ ਤਾਰੂ ਸਿੰਘ, ਉਹਨਾਂ ਨੂੰ ਚਰਖੜੀਆਂ ਤੇ ਚੜਾਇਆ, ਖੋਪੜੀ ਲਾਈ ਗਈ ਸੀ।
ਖੋ ਖੋਪੜੀ ਲਾਹ ਦਿੱਤੀ ਗਈ, ਸ਼ਾਹਬਾਜ਼ ਸਿੰਘ ਤੇ ਸ਼ਬੇਗ ਸਿੰਘ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ।
ਹੂੰ ਹੂੰ
ਚਲੋ ਉਹ ਸਾਰਾ ਕੁਝ ਸਹਿਆ ਉਹਨਾਂ ਨੇ। ਇਕੱਲਾ ਸਿਰਫ ਇਹ ਨਹੀਂ, ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਨਾਲ ਇਹੋ ਜਿਹੇ ਵਰਤਾਰੇ ਹੋਏ।
ਹੂੰ
ਸਾਨੂੰ ਤਾਂ ਸਿਰਫ ਅਸੀਂ ਸਿੱਖ ਧਰਮ ਦੀਆਂ ਚਾਰ ਗੱਲਾਂ ਲੈ ਕੇ ਉਹਨਾਂ ਨੂੰ ਅਸੀਂ ਉਛਾਲਦੇ ਰਹਿੰਦੇ।
ਹੂੰ ਇਹ ਇਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋ?
ਨਹੀਂ, ਮੈਂ ਤਾਂ ਦੇਖੋ ਜੀ ਉਹਨਾਂ ਦਾ ਜੋ ਜਜ਼ਬਾ ਹੈ, ਜੋ ਜਿਸ ਜਿਸ ਮਿਸ਼ਨ ਨੂੰ ਦੇਖੋ, ਜਿਸ ਮਿਸ਼ਨ ਨੂੰ ਲੈ ਕੇ ਉਹ, ਕਿਉਂਕਿ ਮਨੁੱਖਤਾ ਦਾ ਭਲਾਈ ਦਾ ਮਿਸ਼ਨ ਲੈ ਕੇ ਉਹ ਚੱਲੇ ਸੀ ਤੇ ਮਨੁੱਖਤਾ ਦੀ ਭਲਾਈ ਦੇ ਮਿਸ਼ਨ ਤੋਂ ਉਹਨਾਂ ਨੂੰ ਥਿੜਕਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਥਿੜਕੇ ਨਹੀਂ।
ਹੂੰ ਬਲੀਦਾਨ ਮੰਨਦੇ ਹੋ? ਹੂੰ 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 ਹੂੰ
ਫਿਰ ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹ ਥਿੜਕੇ ਨਹੀਂ। ਉਹਨਾਂ ਨੂੰ ਇੰਨਾ ਟੌਰਚਰ ਕਰਕੇ ਉਹਨਾਂ ਦੀ ਉਹਨਾਂ ਦੀ ਸ਼ਹਾਦਤ ਕਰ ਦਿੱਤੀ ਗਈ, ਉਹ ਥਿੜਕੇ ਨਹੀਂ। ਇਸ ਜਜ਼ਬੇ ਨੂੰ ਮੈਂ ਪ੍ਰਣਾਮ ਕਰਦਾ।
ਕਦੀ ਸੀਸਗੰਜ ਦਿੱਲੀ ਜਾਂ ਚਮਕੌਰ ਦੀ ਗੜੀ ਜਾਂ ਫਤਿਹਗੜ੍ਹ ਸਾਹਿਬ ਗਏ ਹੋ ਕਦੀ ਗੁਰਦੁਆਰਿਆਂ 'ਚ?
ਮੈਂ ਸਾਰੇ ਦੇਖੇ ਹੋਏ ਨੇ ਜੀ।
ਦੇਖੇ ਹੋਏ ਨੇ, ਦੇਖਣ ਹੀ ਗਏ ਹੋ ਇਮਾਰਤਾਂ ਕਿ ਕਦੀ ਆਸਥਾ ਆਸਥਾ ਨਾਲ ਦਰਸ਼ਨ ਵੀ ਕਰਕੇ ਆਏ ਹੋ?
ਨਹੀਂ ਨਹੀਂ, ਮੈਂ ਦੇਖਣ ਗਿਆ ਨਹੀਂ। ਆਸਥਾ ਜਿਹੜੀ ਤੁਸੀਂ ਆਸਥਾ ਦਿਖਾਉਂਦੇ ਨਾ, ਧਾਰਮਿਕਤਾ, ਉਹ ਆਸਥਾ ਮੇਰੇ ਵਿੱਚ ਨਹੀਂ ਹੈ।
ਹੂੰ
ਮੈਂ ਗੁਰੂ ਸਾਹਿਬ ਨੂੰ ਮਾਨਵਵਾਦ ਦੇ ਪੈਗੰਬਰ, ਮਾਨਵਵਾਦ ਦੇ ਬਹੁਤ ਵੱਡੇ ਪ੍ਰਚਾਰਕ ਸਮਝਦਾ।
ਹੂੰ ਹੂੰ
ਉਹਨਾਂ ਨੇ ਬੜੀ ਕਾਮਯਾਬੀ ਦੇ ਨਾਲ ਦੋ ਸੌ ਸਾਲ ਇੱਕ ਲਹਿਰ ਚਲਾਈ ਹੈ।
ਹੂੰ
ਉਹ ਲਹਿਰ ਚਲਾਉਂਦਿਆਂ ਉਹਨਾਂ ਦੀ ਆਪੋਜੀਸ਼ਨ ਹੋਈ ਹੈ, ਉਹਨਾਂ ਨੇ ਕੋਈ ਮਜ਼ਹਬ ਧਰਮ ਨਹੀਂ ਚਲਾਇਆ।
ਹੂੰ ਹੂੰ
ਤੁਹਾਡੀ ਆਸਥਾ ਨੂੰ ਮੈਂ ਇੱਕ ਸਮਝੋ ਵੀ ਸਹੀ ਵਰਤਾਰਾ ਨਹੀਂ ਮੰਨਦਾ, ਕਿਉਂਕਿ ਉਹ ਧਾਰਮਿਕ, ਉਹਨਾਂ ਨੇ ਕੋਈ ਕਿਸੇ ਧਰਮ ਦਾ ਪ੍ਰਚਾਰ ਨਹੀਂ ਕੀਤਾ।
ਹੂੰ ਹੂੰ
ਜੋ ਨਿਰਮਲਿਆਂ ਤੇ ਉਦਾਸੀਆਂ ਨੇ ਉਹਨਾਂ ਦੇ ਨਾਲ ਨਾਲ ਸਿੱਖ ਧਰਮ ਲਾ ਦਿੱਤਾ, ਤੁਸੀਂ ਉਹਦੇ ਵਿੱਚ ਸ਼ਾਮਲ ਹੋ ਕੇ ਆਸਥਾ ਆਪਣੀ ਬਣਾ ਲਓ, ਕੋਈ ਗੱਲ ਨਹੀਂ, ਤੁਸੀਂ ਬਣਾਈ ਫਿਰੋ।
ਹੂੰ ਹੂੰ
ਪਰ ਮੈਂ ਤਾਂ ਉਹਨਾਂ ਨੂੰ ਮਾਨਵਵਾਦ ਦੇ ਪੈਗੰਬਰ, ਮਾਨਵਵਾਦ ਦੇ ਪ੍ਰਚਾਰਕ, ਮੈਂ ਮਾਨਵਵਾਦ ਨੂੰ ਉੱਚਾ ਉਠਾਉਣ ਵਾਲੇ, ਮਨੁੱਖੀ ਭਲਾਈ ਦੀ ਸੋਚਣ ਵਾਲੇ, ਸਾਰੀ ਮਨੁੱਖਤਾ ਦੀ ਸੋਚਣ ਵਾਲੇ ਇਨਸਾਨ ਮੰਗਦਾ ਮੰਨਦਾ, ਆਗੂ ਮੰਨਦਾ, ਪਥ ਪ੍ਰਦਰਸ਼ਕ ਮੰਨਦਾ, ਗੁਰੂ ਮੰਨਦਾ, ਤੇ ਇਸ ਕਰਕੇ ਉਹਨਾਂ ਪ੍ਰਤੀ ਮੇਰਾ ਸਤਿਕਾਰ ਹੈ।
ਹੂੰ
ਤੇ ਜਿੱਥੇ ਜਿੱਥੇ ਜੋ ਜੋ ਵੀ ਉਹਨਾਂ ਨੇ ਕੀਤਾ ਉਹਦੇ ਪ੍ਰਤੀ ਮੇਰੇ ਬਹੁਤ ਸਤਿਕਾਰ ਹੈ, ਮੈਂ ਉਹਦਾ ਬਹੁਤ ਉੱਥੇ ਮੈਨੂੰ ਮਾਣ ਵੀ ਹੈ।
ਇੱਕ ਨਾ ਨਿਰਮਲ ਸਿੰਘ ਲੋਧੀ ਮਾਜਰਾ ਨੇ ਗੁਰਮਤਿ ਵਿਚਾਰ ਮੰਚ ਬਣਾਇਆ ਉਹਨਾਂ ਨੇ ਫਤਿਹਗੜ੍ਹ ਸਾਹਿਬ ਥਾਂ ਥਾਂ ਉਹਨਾਂ ਨੇ ਇਸ਼ਤਿਹਾਰ ਬਣਾ ਕੇ ਲਾਏ ਹੋਏ ਨੇ ਕਿ ਪੀਰਾਂ ਨੂੰ ਖਦੇੜੋ, ਸੰਤਾਂ ਨੂੰ ਭਜਾਓ, ਪੰਜਾਬ ਬਚਾਓ, ਸਿੱਖੀ ਬਚਾਓ। ਸਰ, ਪੰਜਾਬ ਬਚਾਓ ਨਹੀਂ, ਸਿੱਖੀ ਬਚਾਓ। ਇਸ ਨਾਲ ਇਤਫਾਕ ਰੱਖਦੇ ਹੋ?
ਨਹੀਂ, ਉਹ ਉਹਨਾਂ ਦਾ ਵਿਚਾਰਧਾਰਾ ਜੋ ਉਹਨਾਂ ਦੀ ਹੈ ਉਹਨਾਂ ਨੂੰ ਜਦੋਂ ਮੈਂ ਧਾਰਮਿਕਤਾ ਨੂੰ ਮੰਨਦਾ ਨਹੀਂ ਹੈ, ਮੈਂ ਨਹੀਂ ਸਮਝਦਾ ਕਿ ਗੁਰੂ ਸਾਹਿਬ ਨੇ, ਨੇ ਕੋਈ ਸਿੱਖ ਧਰਮ ਚਲਾਇਆ ਸੀ ਜਾਂ ਕੋਈ ਸਿੱਖੀ ਹੈ ਇਹ ਚਲਾਈ ਸੀ, ਤੇ ਮੈਂ ਇਸ ਕਰਕੇ ਇਹਦੇ ਨਾਲ ਸੰਬੰਧਿਤ ਕੋਈ ਵਿਚਾਰਧਾਰਾ ਜਾਂ ਕੋਈ ਲਹਿਰ, ਕੋਈ ਬੰਦਾ, ਕੋਈ ਸੰਸਥਾ ਚਲਾ ਰਿਹਾ, ਮੈਂ ਉਹਦੇ ਨਾਲ ਉਹਦੇ ਕੋਈ ਸੰਬੰਧ।
ਨਹੀਂ ਨਹੀਂ, ਧਾਰਮਿਕਤਾ ਦੇ ਲਿਹਾਜ਼ ਨਾਲ ਆਪਾਂ ਗੱਲ ਕਰੀਏ। ਚਲੋ, ਗੁਰੂ ਗੋਬਿੰਦ ਸਿੰਘ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਨਹੀਂ ਕੋਈ ਇਦਾਂ ਦੀ ਗੱਲ ਕੀਤੀ ਸੀ ਸਿੱਖੀ ਚਲਾਉਣ ਵਾਲੀ ਵੀ, ਫਿਰ ਕਰ ਚੁੱਕੇ ਹਾਂ, ਪਰ ਹੁਣ ਇਹਨੂੰ ਸਵਾਲ ਨੂੰ ਮੈਂ ਨਵੇਂ ਤਰ੍ਹਾਂ ਨਾਲ ਲੈ ਕੇ ਆਇਆ ਕਿ ਫਿਰ ਇਹ ਸ਼੍ਰੀ ਸਾਹਿਬ, ਅੰਮ੍ਰਿਤ ਛਕੋ, ਸਿੰਘ ਬਣੋ, ਕਿਰਪਾਨ ਧਾਰਨ ਕਰੋ, ਇਹ ਕਿੱਥੋਂ ਆ ਗਈਆਂ ਗੱਲਾਂ?
ਗੱਲ ਕਰ ਚੁੱਕੇ ਇਹ ਨਿਰਮਲਿਆਂ ਤੇ ਉਦਾਸੀਆਂ ਨੇ ਇਹ ਗੱਲਾਂ ਪ੍ਰਚਲਿਤ ਕੀਤੀਆਂ ਨੇ ਕਹਾਣੀਆਂ ਬਣਾ ਕੇ, ਇਹ ਦੱਸਣ ਲਈ ਕਿ ਗੁਰੂ ਸਾਹਿਬ ਨੇ ਇੱਕ ਮਜ਼ਹਬ ਧਰਮ ਚਲਾਇਆ ਸੀ। ਕਿਉਂਕਿ ਜਦੋਂ ਮਜ਼ਹਬ ਧਰਮ ਚਲਾ ਹੁੰਦਾ ਹੈ ਉਹਦੀਆਂ ਕੋਈ ਪਰੰਪਰਾਵਾਂ ਬਣਾਉਣੀਆਂ ਪੈਂਦੀਆਂ ਜਾਂ ਦਰਸਾਉਣੀਆਂ ਪੈਂਦੀਆਂ, ਦੱਸਣੀਆਂ ਪੈਂਦੀਆਂ। ਉਹਨਾਂ ਨੇ ਵੀ ਆਪਣੇ ਕੋਲੋਂ ਬਣਾ ਕੇ ਦੱਸ ਦਿੱਤੀਆਂ। ਪਰ ਗੁਰੂ ਸਾਹਿਬ ਨੇ ਮਾਨਵਵਾਦ ਦਾ ਇੱਕ ਮਿਸ਼ਨ ਚਲਾਇਆ ਸੀ। ਉਹਨਾਂ ਨੇ ਕੋਈ ਮਜ਼ਹਬ ਧਰਮ, ਜੇ ਉਹਨਾਂ ਨੇ ਮਜ਼ਹਬ ਧਰਮ ਹੀ ਚਲਾਉਣਾ ਸੀ ਤੇ ਚਾਰ ਹਜ਼ਾਰ ਮਜ਼ਹਬ ਧਰਮ ਤਾਂ ਪਹਿਲਾਂ ਹੀ ਹੈਗੇ ਸੀਗੇ, ਉਹੀ ਸਾਰਾ ਕੁਝ ਕਰ ਹੀ ਰਹੇ ਸੀਗੇ।
ਕਿੱਥੇ ਕਿੱਥੇ ਰਹਿ ਗਿਆ ਫਿਰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸੁਨੇਹਾ ਸੀ, ਉਹ ਦੁਨੀਆ ਤੱਕ ਕਿਉਂ ਨਹੀਂ ਪਹੁੰਚ ਪਾਇਆ, ਮਾਨਵਵਾਦ ਦਾ, ਹਿਊਮੈਨਿਟੀ ਦਾ?
ਦੇਖੋ, ਉਹ ਤਾਂ ਹਾਲਾਤ ਨੇ ਨਾ, ਉਹਨਾਂ ਨੇ ਦੋ ਸੌ ਸਾਲ ਸਟਰਗਲ ਕੀਤੀ, ਸੰਘਰਸ਼ ਕੀਤਾ ਇਸ ਗੱਲ ਦਾ। ਉਹ ਇੱਕ ਲਿਖਤ ਦੇ ਰੂਪ ਦੇ ਵਿੱਚ ਵੀ ਇੱਕ ਗ੍ਰੰਥ ਵੀ ਬਣਾ ਕੇ ਦੇ ਗਏ ਆਪਣਾ ਮੈਸੇਜ ਦੇਣ ਵਾਸਤੇ। ਉਹ ਮੈਸੇਜ ਜਿਹੜਾ ਹੈ ਮਨੁੱਖਤਾ ਦੇ ਵਿੱਚ ਪਹੁੰਚਿਆ ਹੈ। ਉਸ ਵੇਲੇ ਦੇ ਲੋਕਾਂ ਦੇ ਵਿੱਚ ਉਹ ਉਹ ਜਿਹੜੀਆਂ ਵੈਲਿਊ ਸੀਗੀਆਂ, ਕਦਰਾਂ ਕੀਮਤਾਂ ਸੀ, ਜੋ ਮਨੁੱਖਤਾ ਦਾ ਵਰਤਾਰਾ ਸੀ, ਉਹ ਲੋਕਾਂ ਦੇ ਵਿੱਚ ਫੈਲਿਆ। ਤੇ ਜੇ ਉਹਨਾਂ ਦਾ ਕੋਈ ਸੁਨੇਹਾ ਹੈਗਾ ਸੀ ਚੰਗਾ, ਤਾਂ ਹੀ ਉਹਨਾਂ ਨੂੰ ਲੋਕ ਹੁਣ ਤੱਕ ਯਾਦ ਕਰਦੇ ਨੇ।
ਬਿਲਕੁਲ ਠੀਕ ਹੈ। ਓਵਰਆਲ ਫੇਲ ਜੇ ਆਪਾਂ ਦੇਖੀਏ ਇਹਨੂੰ, ਤੁਸੀਂ ਹੁਣ ਮੈਂ ਕਹਾਂ ਕਿ ਅੰਨੀ ਆਸਥਾ ਕਹੋ, ਬਲਾਈਂਡ ਫੇਥ ਕਹੋ, ਕਈ ਲੋਕ ਅਜਿਹੇ ਜਜ਼ਬਾਤੀ ਹੁੰਦੇ ਨੇ, ਜਿਵੇਂ ਅੱਗੇ ਆਪਾਂ ਸਿੱਖ ਧਰਮ ਨੂੰ ਲੈ ਕੇ ਚੱਲੀਏ, ਉਹਦੇ ਵਿੱਚੋਂ ਜਿਹੜੇ ਅੱਗੇ ਅੱਗੇ ਨਿਕਲ ਆਏ, ਭਾਵੇਂ ਨਾਮਧਾਰੀ, ਨੀਲਧਾਰੀ, ਆਪਣਾ ਰਾਧਾ ਸੁਆਮੀ, ਇਹ ਵਿੱਚੋਂ ਨਿਕਲ ਆਏ, ਇਹ ਵੰਨਗੀਆਂ ਫਿਰ ਕਿੱਦਾਂ ਟਾਈਮ ਟੂ ਟਾਈਮ ਬਣ ਗਈਆਂ?
ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਵੀ ਕੋਈ ਮਜ਼ਹਬ ਧਰਮ ਬਣਦਾ ਹੈ ਨਾ, ਉਹਦੇ ਵਿੱਚ ਅੱਗੇ ਡਿਵੀਜ਼ਨ ਹੁੰਦੀ ਹੈ, ਉਹਦੀ ਵੰਡ ਹੁੰਦੀ ਹੈ, ਉਹਦੇ 'ਚ ਸ਼ਾਖਾਵਾਂ ਨਿਕਲ ਪੈਂਦੀਆਂ, ਉਹ 'ਚ ਅੱਗੇ ਸੰਪਰਦਾਵਾਂ ਨਿਕਲ ਪੈਂਦੀਆਂ, ਤੇ ਉਹ ਸੰਪਰਦਾਵਾਂ ਨਿਕਲੀਆਂ ਹੋਈਆਂ ਨੇ। ਜਦੋਂ ਧਰਮ ਹੀ ਮਜ਼ਹਬ ਹੀ ਬਣ ਗਿਆ ਤੇ ਉਸ ਵੇਲੇ ਉਹਦੀਆਂ ਫਿਰ ਅੱਗੇ ਸ਼ਾਖਾਵਾਂ ਵੀ ਨਿਕਲਣਗੀਆਂ, ਤੇ ਇਹ ਸਾਰੀਆਂ ਸ਼ਾਖਾਵਾਂ ਹੈਗੀਆਂ ਨੇ, ਉਹਦਾ ਕੋਈ ਅੰਤ ਨਹੀਂ ਹੁੰਦਾ, ਐਂਡ ਨਹੀਂ ਹੁੰਦਾ। ਦੁਨੀਆ ਦਾ ਜੋ ਵੀ ਕੋਈ ਮਜ਼ਹਬ ਧਰਮ ਬਣਿਆ ਉਹਦੇ ਵਿੱਚ ਅੱਗੇ ਇਦਾਂ ਹੀ ਸ਼ਾਖਾਵਾਂ ਨਿਕਲੀਆਂ ਨੇ, ਗਾਂਹ ਹੋਰ ਸ਼ਾਖਾਵਾਂ ਨਿਕਲ ਪੈਂਦੀਆਂ, ਉਹਨਾਂ ਦੀ ਗਾਂਹ ਹੋਰ ਸ਼ਾਖਾਵਾਂ ਨਿਕਲ ਪੈਂਦੀਆਂ, ਆਪਸ ਦੇ ਵਿੱਚ ਵੀ ਲੜੀ ਜਾਂਦੇ ਆ, ਬਾਹਰਲਿਆਂ ਨਾਲ ਵੀ ਲੜੀ ਜਾਂਦੇ ਆ।
ਮਜ਼ਹਬ ਧਰਮ ਦਾ ਕੰਮ ਵੀ ਇਹ ਹੈਗਾ ਕਿ ਵੰਡਣਾ, ਵੰਡ ਪੈਦਾ ਕਰਨੀ, ਨਫ਼ਰਤ ਪੈਦਾ ਕਰਨੀ, ਮਨੁੱਖਤਾ ਦੇ ਵਿੱਚ ਵੰਡੀਆਂ ਪਾਉਣੀਆਂ, ਇੱਕ ਦੂਜੇ ਨਾਲ ਲੜਨਾ, ਇੱਕ ਦੂਜੇ ਵਿੱਚ ਜਿਹੜੇ ਵਰਗ ਪੈਦਾ ਕਰਨੇ, ਜਾਤ ਪਾਤ ਪੈਦਾ ਕਰਨੀ, ਊਚ ਨੀਚ ਪੈਦਾ ਕਰਨੀ, ਇਹ ਸਾਰੇ ਮਜ਼ਹਬਾਂ ਧਰਮਾਂ ਨੇ ਦਿੱਤਾ ਹੋਇਆ। ਗੁਰੂ ਸਾਹਿਬ ਨੇ ਇਹਨਾਂ ਸਾਰਿਆਂ ਦਾ ਖੰਡਨ ਕੀਤਾ। ਗੁਰੂ ਸਾਹਿਬ ਨੇ ਸਭ ਨੂੰ ਬਰਾਬਰੀ ਦੇ
ਉਹ ਗੁਰੂ ਸਾਹਿਬ ਦਾ ਸੁਨੇਹਾ ਕਿੱਥੇ ਰਹਿ ਗਿਆ ਫਿਰ? ਕਿਉਂ ਆਪਾਂ ਕਹੀਏ ਉਹ ਨਹੀਂ ਅੱਜ ਤੱਕ ਲੋਕਾਂ 'ਚ ਲਾਗੂ ਕਰ ਪਏ, ਜਾਂ ਕਿੱਥੇ ਆ ਕੇ ਉਹ ਆਪਾਂ ਕਿਸਮ ਦਾ ਕਹੀਏ ਰੁਲ ਗਿਆ?
ਜਦੋਂ ਕਿ ਲੋਕ ਹੀ ਸਮਝ ਨਹੀਂ ਸਮਝ ਸਕੇ, ਲੋਕ ਉਹਦੇ ਉਲਟ ਚੱਲ ਪਏ। ਉਦਾਸੀਆਂ ਤੇ ਨਿਰਮਲਿਆਂ ਨੇ ਐਸਾ ਸਮਾਜ ਪੈਦਾ ਕਰ ਦਿੱਤਾ ਜਿਹਦੇ ਵਿੱਚ ਗੁਰੂ ਸਾਹਿਬ ਦਾ ਮੈਸੇਜ ਜਿਹੜਾ ਸੀ ਉਸ ਨੂੰ ਥੱਲੇ ਕਰ ਦਿੱਤਾ ਗਿਆ, ਤੇ ਜਿਹੜਾ ਬ੍ਰਾਹਮਣਵਾਦ ਹੈ ਉਹਨੂੰ ਉਹਨੂੰ ਉਹਨਾਂ ਦੇ ਵਿੱਚ ਸਿੱਖੀ ਦੇ ਰੂਪ ਦੇ ਵਿੱਚ ਉਹ ਚਾਲੂ ਕਰ ਦਿੱਤਾ। ਲੋਕ ਉਧਰ ਚਲੇ ਗਏ, ਭਟਕ ਗਏ, ਤੇ ਉਹ ਭਟਕੇ ਹੋਏ ਲੋਕ ਜਿਹੜੇ ਉਹ ਕਿਉਂ ਮੰਨਣਗੇ ਗੁਰੂ ਸਾਹਿਬ ਦਾ?
ਮਤਲਬ ਤੁਸੀਂ ਕੀ ਕਹਿੰਦੇ ਹੋ ਵੀ ਸਨਾਤਨੀਆਂ ਨੇ, ਹਿੰਦੂਆਂ ਨੇ ਸਾਰੇ ਆਪਾਂ ਕਹੀਏ ਰਾਮ ਰੌਲਾ ਪਾਇਆ?
ਹਿੰਦੂਆਂ ਦੇ ਨੇ ਜਦੋਂ ਗੁਰੂ ਨਾਨਕ ਸਾਹਿਬ ਯਾਤਰਾਵਾਂ ਦੇ ਉੱਤੇ ਆਪਣੇ ਮਾਨਵਵਾਦ ਦਾ, ਮਨੁੱਖੀ ਬਰਾਬਰੀ ਦਾ, ਮਨੁੱਖੀ ਭਲਾਈ ਦਾ ਤੇ ਮਜ਼ਹਬਾਂ ਧਰਮਾਂ ਦੇ ਵਿਰੋਧ ਦਾ ਸੁਨੇਹਾ ਲੈ ਕੇ ਪ੍ਰਚਾਰਨ ਵਾਸਤੇ ਦੂਰ ਦੂਰ ਤੱਕ ਜਾਂਦੇ ਸੀ, ਪਿੱਛੋਂ ਉਹਨਾਂ ਦੀ ਐਬਸੈਂਸ ਦੇ ਵਿੱਚ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਬੇਟੇ ਨੂੰ ਹੀ ਪੱਟਿਆ, ਸ਼੍ਰੀ ਚੰਦ ਨੂੰ, ਵੱਡੇ ਬੇਟੇ ਨੂੰ, ਤੇ ਉਹਨੂੰ ਇੱਕ ਬ੍ਰਾਹਮਣਵਾਦ ਦੀ ਟ੍ਰੇਨਿੰਗ ਦਵਾ ਤੇ ਦਵਾ ਕੇ ਕਾਸ਼ੀ ਤੇ ਹਰਿਦੁਆਰ ਦੇ ਵਿੱਚੋਂ ਉਹ ਉਹਦੇ ਕੋਲ ਇੱਕ ਉਦਾਸੀ ਮਤ ਚਾਲੂ ਕਰਵਾ ਦਿੱਤਾ, ਜਿਹੜਾ ਕਿ ਬ੍ਰਾਹਮਣਵਾਦ ਹੀ ਸੀਗਾ ਔਰ ਬ੍ਰਾਹਮਣਵਾਦ ਤੋਂ ਵੀ ਅੱਗੇ ਸੀ। ਉਹ 'ਚ ਸੰਨਿਆਸ ਵੀ ਸੀਗਾ, ਉਹਦੇ 'ਚ ਕੀ ਕਹਿੰਦੇ ਉਸ ਨੂੰ, ਉਹ ਕਹਿੰਦੇ ਨੇ ਵੀ ਵਿਆਹ ਨਹੀਂ ਕਰਾਉਣਾ, ਜਾਂ ਮੇਰਾ ਸ਼ਬਦ ਮੇਰੇ ਮੂੰਹ ਚੋਂ ਨਿਕਲ ਨਹੀਂ ਰਿਹਾ, ਤੇ ਸੈਲੀਬੇਸੀ ਉਹਨੂੰ ਇੰਗਲਿਸ਼ 'ਚ ਕਹਿੰਦੇ ਨੇ। ਤੇ ਉਹ ਉਹ ਜਿਹੜਾ ਹੈ ਉਹ ਐਸਾ ਬ੍ਰਾਹਮਣਵਾਦ ਦਾ ਜਿਹੜਾ ਹੈ ਸ਼ਿਵ ਸ਼ਿਵ ਤੇ ਸ਼ਿਵ ਦਾ ਉੱਤੇ ਉਹਦੇ ਉੱਤੇ ਆਧਾਰਿਤ, ਤੇ ਉਹ ਉਦਾਸੀ ਮਤ ਜਿਹੜਾ ਚਲਾ ਦਿੱਤਾ, ਤੇ ਉਦਾਸੀ ਮਤ ਛਾਇਆ ਰਿਹਾ ਸਾਰੇ ਗੁਰੂ ਸਾਹਿਬਾਨ ਦੇ ਪੈਰੋਕਾਰਾਂ ਦੇ ਉੱਤੇ ਵੀ, ਆਲੇ ਦੁਆਲੇ ਦੇ ਸਮਾਜ ਦੇ ਉੱਤੇ ਵੀ। ਤੇ ਜਦੋਂ ਗੁਰੂ ਸਾਹਿਬ ਚਲੇ ਗਏ, ਗੁਰੂ ਗੋਬਿੰਦ ਸਿੰਘ ਜੀ ਚਲੇ ਗਏ, ਬੰਦਾ ਬਹਾਦਰ ਦੀ ਵੀ ਹਾਰ ਹੋ ਗਈ। ਉਹਦੇ ਬਾਅਦ ਭਾਈ ਮਨੀ ਸਿੰਘ ਇਕੱਲਾ ਰਹਿ ਗਿਆ ਉੱਥੇ ਹਰਿਮੰਦਰ ਸਾਹਿਬ,
ਬੰਦਾ ਬਹਾਦਰ
ਰਹਿ ਗਿਆ। ਤੇ ਉਹਦੇ ਬਾਅਦ ਭਾਈ ਮਨੀ ਸਿੰਘ ਦੀ ਜਦੋਂ ਸ਼ਹੀਦੀ ਹੋਈ ਉੱਨੀ ਸੌ ਪੈਂਤੀ ਦੇ ਵਿੱਚ ਤੇ ਸਤਾਰਾਂ ਸੌ ਪੈਂਤੀ ਦੇ ਵਿੱਚ, ਤਾਂ ਉਸ ਵੇਲੇ ਜਿਹੜੇ ਉਦਾਸੀ ਮਤ ਦੇ ਜਿਹੜੇ ਜਿੰਨੇ ਪੈਰੋਕਾਰ ਸੀਗੇ ਉਹ ਸ਼੍ਰੀ ਚੰਦ ਜੀ ਤੇ ਚੱਲ ਜਾ ਚੁੱਕੇ ਹੋਏ ਸੀਗੇ। ਉਹਨਾਂ ਪੈਰੋਕਾਰਾਂ ਨੇ ਗੁਰੂ ਸਥਾਨਾਂ ਤੇ ਕਬਜ਼ਾ ਕਰ ਲਿਆ ਤੇ ਸਿੱਖ ਧਰਮ ਚਲਾ ਦਿੱਤਾ, ਸਾਰੇ ਕਰਮਕਾਂਡ ਚਲਾ।
ਬੰਦਾ ਬਹਾਦਰ ਦੀ ਹਾਰ ਕਿਵੇਂ ਹੋਈ? ਸ਼ਹਾਦਤ ਹੋਈ ਸੀ ਉਹਨਾਂ ਦੀ? ਨਹੀਂ ਨਹੀਂ, ਇਹ ਵੀ ਡਿਸਕ੍ਰਾਈਬ ਕਰੋ ਤੁਸੀਂ ਹਾਰ ਕਿੱਦਾਂ ਕਹਿੰਦੇ ਹੋ?
ਹਾਂਜੀ,
ਹਾਰ ਕਿੱਦਾਂ ਕਹਿੰਦੇ ਹੋ ਬੰਦਾ ਬਹਾਦਰ ਦੀ? ਉਹਨਾਂ ਦੀ ਸ਼ਹਾਦਤ ਸੀ ਉਹਨਾਂ ਦੀ ਤਾਂ, ਬੱਚੇ ਉਹਨਾਂ ਦੇ ਅਜੇ ਸਿੰਘ ਦਾ ਛੇ ਸਾਲ ਦਾ ਕਲੇਜਾ ਚੀਰ ਕੇ ਮੂੰਹ ਚ ਪਾਇਆ ਸੀ।
ਤੁਸੀਂ ਸ਼ਹਾਦਤ ਕਹੋਗੇ ਕਿਉਂਕਿ ਤੁਹਾਡਾ ਹੀਰੋ ਸੀ ਜਾਂ ਤੁਹਾਡਾ ਉਹ।
ਤੁਸੀਂ ਹਾਰ ਡਿਸਕ੍ਰਾਈਬ ਕਰ ਦਿਓ ਨਾ, ਕਿੱਦਾਂ ਹਾਰ ਕਿੱਦਾਂ ਕਹਿੰਦੇ ਹੋ?
ਉਹ ਉਹਨਾਂ ਨੂੰ ਗੁਰਦਾਸ ਨਗਰ ਦੀ ਗੜੀ ਦੇ ਵਿੱਚ ਘੇਰ ਲਿਆ ਗਿਆ, ਪੰਜ ਛੇ ਮਹੀਨੇ ਘੇਰਾ ਰਿਹਾ, ਘੇਰੇ ਤੋਂ ਬਾਅਦ ਉਹਨਾਂ ਨੂੰ ਕੈਦ ਕਰ ਲਿਆ ਗਿਆ। ਹਾਰ ਗਏ, ਹਾਰ ਹੀ ਗਏ, ਹੋਰ ਕੀ ਹੋਇਆ ਉਹਨੂੰ? ਕੀ ਹਾਰ ਨਹੀਂ ਕਹੋਗੇ, ਜਿੱਤ ਗਏ ਸੀ ਉਹ। ਉਸ ਉਸ ਲੜਾਈ ਦੇ ਵਿੱਚ ਕਿਹਾ
ਉਸ ਤੋਂ ਪਹਿਲਾਂ ਕੁਝ ਜਿੱਤਣਾ ਦੀ ਚੀਜ਼ ਕੀਤੀ ਸੀ ਉਹਨਾਂ ਨੇ?
ਨਹੀਂ, ਜਿੱਤ ਜਿੱਤ ਇੱਕ ਇੱਕ ਪ੍ਰਾਪਤ ਕੀਤੀ ਸੀ ਸਰਹੰਦ, ਨਹੀਂ, ਵੱਡੀ ਲਾ ਲਓ, ਛੋਟੀ ਲਾ ਲਓ, ਇੱਕੋ ਇੱਕ ਜਿੱਤ ਆ।
ਉਹ ਸਭ ਤੋਂ ਵੱਡੀ ਹੋਈ ਹੈ ਸ਼ਾਇਦ। ਹਾਂ,
ਉਸ ਤੋਂ ਪਹਿਲਾਂ ਦੋ ਚਾਰ ਜਿੱਤਾਂ ਉਹਨਾਂ ਨੇ ਰਸਤੇ 'ਚ ਆਉਂਦਿਆਂ ਆਉਂਦਿਆਂ ਕੀਤੀਆਂ ਸੀਗੀਆਂ, ਫਿਰ ਸਰਹੰਦ ਦੀ ਜਿੱਤ ਪ੍ਰਾਪਤ ਕੀਤੀ।
ਫਿਰ ਤਾਂ ਤੁਸੀਂ ਕਹੋਗੇ ਗੁਰੂ ਗੋਬਿੰਦ ਸਿੰਘ ਵੀ ਹਾਰੇ, ਫਿਰ ਤਾਂ ਤੁਸੀਂ ਇਹ ਵੀ ਕਹੋਗੇ।
ਨਹੀਂ, ਤੁਸੀਂ ਦੇਖੋ ਫਿਰ।
ਨਹੀਂ ਨਹੀਂ, ਫਿਰ ਗੱਲ ਉੱਥੇ ਹੀ ਆ ਰਹੀ ਹੈ ਨਾ, ਚਮਕੌਰ ਦੀ ਗੜੀ ਤੁਸੀਂ ਕਹੋਗੇ ਗੁਰੂ ਗੋਬਿੰਦ ਸਿੰਘ ਵੀ ਹਾਰੇ, ਫਿਰ ਤਾਂ।
ਗੱਲ ਉੱਥੇ ਨਹੀਂ ਨਾ। ਮੈਨੂੰ ਪਹਿਲਾਂ ਸਵਾਲ ਜਵਾਬ ਤਾਂ ਪੂਰਾ ਕਰ ਲੈਣ ਦਿਓ ਨਾ। ਤੇ ਉਹਨਾਂ ਨੇ ਸਰਹੰਦ ਦੀ ਜਿੱਤ ਪ੍ਰਾਪਤ ਕੀਤੀ, ਫਿਰ ਉਹਨਾਂ ਨੇ ਰਾਜ ਸਥਾਪਿਤ ਕੀਤਾ। ਰਾਜ ਸਥਾਪਿਤ ਕਰਕੇ ਆਪ ਤੋਂ ਉਹਨਾਂ ਨੇ ਲੋਹਗੜ੍ਹ ਜਿਹੜਾ ਹੈ ਮੁਖਲਿਸਪੁਰ, ਉੱਥੇ ਜਾ ਕੇ ਤਾਂ ਉਹਨਾਂ ਨੇ ਆਪ ਤਾਂ ਉੱਥੇ ਬੈਠ ਗਏ।
ਕਿਲਾ ਲੋਹਗੜ੍ਹ ਜਿਹੜਾ ਕਹਿੰਦੇ ਆ।
ਇੱਥੇ ਉਹਨਾਂ ਨੇ ਗਵਰਨਰ ਦੋ ਤਿੰਨ ਜਗ੍ਹਾ ਤੇ ਲਾਤੇ, ਇੱਥੇ ਲਾਤਾ ਸਰਹੰਦ ਸਡੌਰ ਲਾਤਾ, ਇੱਥੇ ਇੱਧਰ ਸ਼ਾਹ ਲਾ- ਲਾ ਕੇ, ਤੇ ਉਹ ਛੇ ਮਹੀਨੇ ਬਾਅਦ ਉਹਨਾਂ ਦਾ ਰਾਜ ਖਤਮ ਹੋ ਗਿਆ। ਫਿਰ ਉਹ ਪਹਾੜਾਂ 'ਚ ਚਲੇ ਗਏ। ਉਦੋਂ ਬਾਅਦ ਉਹਨਾਂ ਦੀ ਕੋਈ ਵੀ ਲੜਾਈ 'ਚ ਕਿਸੇ ਜਿੱਤ ਨਹੀਂ ਹੋਈ। ਉਹ ਕੋਈ ਉਹਨਾਂ ਦਾ ਛੇ ਮਹੀਨੇ ਦਾ ਰਾਜ ਚੱਲਿਆ ਸਾਰਾ ਉਹਨਾਂ ਦਾ। ਫਿਰ ਅਖੀਰ ਜਾ ਕੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਉਹਨਾਂ ਘੇਰਾ ਪੈ ਗਿਆ, ਉੱਥੇ ਉਹਨਾਂ ਦੇ ਹਾਰ ਹੋ ਗਈ, ਉਹਨਾਂ ਨੂੰ ਕੈਦ ਕਰ ਲਿਆ ਗਿਆ। ਕੈਦ ਕਰਕੇ ਲਿਜਾ ਕੇ ਉੱਥੇ ਉਹਨਾਂ ਨੂੰ ਜੋ ਜੋ ਵੀ ਤੁਸੀਂ
ਚਮਕੌਰ ਦੀ ਗੜ੍ਹੀ 'ਚ ਜਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨਾਲ ਕੀ ਫਿਰ ਉਹ ਵੀ ਹਾਰ ਹੀ ਹੈ ਉਹਨਾਂ ਦੀ?
ਨਹੀਂ, ਤੁਸੀਂ ਫਿਰ ਹੁਣ ਜੇ ਜੰਗ ਵਿੱਚ ਨਹੀਂ
ਨਹੀਂ, ਨਹੀਂ। ਹਾਂ, ਜੰਗ 'ਚ, ਹਾਂ, ਜੰਗ ਦੇ ਹਿਸਾਬ ਨਾਲ ਹੀ ਗੱਲ ਕਰ ਰਹੇ ਹਾਂ, ਜੰਗ ਦੇ ਹਿਸਾਬ ਨਾਲ ਹੀ ਕਰ ਰਹੇ
ਸਹਿਣ ਦਾ ਮਾਦਾ, ਸਹਿਣ ਦਾ ਵਾਸਤੇ ਮਾਦਾ ਪੈਦਾ ਕਰ।
ਮੇਰੇ ਕੋਲ ਹੈਗਾ, ਮੈਂ ਤਾਂ ਇਹ ਕਹਿ ਰਿਹਾ ਤੁਸੀਂ ਆਮ ਸ਼ਬਦਾਂ 'ਚ ਕਹਿ ਦਿਓ ਹਾਰ ਹੈ ਕਿ ਨਹੀਂ ਹੈ।
ਹਾਂ, ਨਹੀਂ, ਬੋਲ ਬੋਲਣ ਨਹੀਂ ਦੇ ਰਹੇ।
ਮੈਂ ਬੋਲ ਰਿਹਾ, ਢਿੱਲੋਂ ਸਾਹਿਬ ਬੋਲੋ ਤੁਸੀਂ।
ਨਹੀਂ, ਤੁਸੀਂ ਧਾਰਮਿਕ ਦੇ ਤੌਰ ਤੇ ਧਾਰਮਿਕ ਰੰਗ ਵਿੱਚ ਆਓ ਜੀ, ਅਸੀਂ ਸਾਡੀ ਜਿੱਤ ਪ੍ਰਾਪਤ ਵਾਹਿਗੁਰੂ ਜੀ ਕਾ ਖਾਲਸਾ
ਬਾਬਾ ਬਾਬਾ ਬੰਦਾ ਬਹਾਦਰ ਨੂੰ ਵੀ ਇੱਕ ਧਾਰਮਿਕ ਉਹਦੇ ਨਾਲ ਹੀ ਵੇਖਿਆ ਜਾਂਦਾ ਉਹਨਾਂ ਨੂੰ।
ਜੰਗ ਦੇ ਵਿੱਚ ਤੁਸੀਂ ਯੋਧਾ ਹੋ ਗਿਆ, ਯੋਧਾ ਬਹੁਤ ਵੱਡਾ ਸੀਗਾ, ਬਹੁਤ ਬਹਾਦਰ ਸੀ।
ਉਹ ਉਹ ਵਾਰੀਅਰ ਸੀ, ਉਹ ਯੋਧਾ ਸੀ।
ਬਹਾਦਰ ਵੀ ਯੋਧਿਆਂ ਦੀ ਵੀ ਹਾਰ ਹੋ ਜਾਂਦੀ ਹੈ।
ਹਾਂ, ਬਿਲਕੁਲ ਹੋ ਜਾਂਦੀ ਮੈਂ ਇਤਫਾਕ ਰੱਖਦਾ ਤੁਹਾਡੀ ਗੱਲ ਨਾਲ।
ਐਸੀ ਕਿਹੜੀ ਗੱਲ ਹੈ? ਹਾਂ।
ਤੇ ਗੁਰੂ ਗੋਬਿੰਦ ਸਿੰਘ ਵੀ ਯੋਧਾ ਹੀ ਸੀ, ਉਹਨਾਂ ਦੀ ਵੀ ਹਾਰ ਹੀ ਕਵਾਂਗੇ ਆਪਾਂ ਫਿਰ।
ਉਹ ਉਹ ਆਪਣਾ ਕਿਲਾ ਛੱਡ ਕੇ ਚਲੇ ਗਏ।
ਹਾਂ, ਉਹ ਕੀ ਉਹ ਕੀ ਕਹੋਗੇ ਫਿਰ ਤੁਸੀਂ ਆਪਣੇ ਸ਼ਬਦਾਂ 'ਚ ਉਹਨਾਂ ਨੂੰ?
ਖਾਲੀ ਕੀ ਕਹੋਗੇ?
ਘੇਰਾ ਪੈ ਗਿਆ।
ਨਹੀਂ ਨਹੀਂ, ਉਹ ਕਿਲਾ ਛੱਡ ਕੇ ਚਲੇ ਗਏ। ਚਮਕੌਰ ਦੀ ਗ- ਗ- ਗੜੀ ਦੇ ਵਿੱਚ ਵੀ ਉਹਨਾਂ ਨੂੰ ਉੱਥੋਂ ਛੱਡ ਕੇ ਚਲੇ ਗਏ, ਉਹ ਅੱਗੇ ਚਲੇ ਗਏ, ਫਿਰ ਅ, ਅ, ਮੁਕਤਸਰ ਸਾਹਿਬ ਚਲੇ ਗਏ। ਹਾਂਜੀ, ਤੇ ਉਹ ਇਹਨੂੰ ਤੁਸੀਂ ਜਿੱਤ ਕਹੋਗੇ ਜੰਗ ਦੇ ਲਿਹਾਜ਼, ਜੰਗ ਦੀ ਟਰਮੀਨੋਲੋਜੀ ਦੇ ਵਿੱਚ, ਜੰਗ ਦੀ ਸ਼ਬਦਾਵਲੀ ਦੇ ਵਿੱਚ ਕੀ ਇਸ ਨੂੰ ਜਿੱਤ ਕਹੋਗੇ ਤੁਸੀਂ?
ਠੀਕ ਹੈ।
ਜੰਗ ਦੀ ਸ਼ਬਦਾਵਲੀ ਤੋਂ, ਧਰਮ ਦੀ ਸ਼ਬਦਾਵਲੀ ਚ ਨਾ ਕਹੋ।
ਸਮਝ ਗਿਆ।
ਬਾਰਡਰ ਦੇ ਉੱਤੇ ਇੱਕ ਪਾਕ ਇੰਡੀਆ ਦਾ ਬੰਦਾ ਸ਼ਹੀ ਮ- ਇਹ ਮ- ਮ- ਮਰਦਾ ਹੈ, ਲੜਾਈ ਕਰਦਾ, ਉਹਨੂੰ ਗੋਲੀ ਵੱਜ ਗਈ, ਮਰ ਗਿਆ। ਇੰਡੀਆ ਵਾਸਤੇ ਸ਼ਹੀਦ ਹੈ ਤੇ ਉਹ- ਉਹਨਾਂ ਵਾਸਤੇ, ਪਾਕਿਸਤਾਨੀਆਂ ਵਾਸਤੇ ਗੱਦਾਰ ਹੈ।
ਇਹ ਤਾਂ ਫਿਰ ਇਹ ਤਾਂ ਫਿਰ ਸ਼ਬਦਾਂ ਦੀ ਗੱਲ ਹੋ ਗਈ ਨਾ, ਸ਼ਬਦਾਂ 'ਚ ਮਾਣ ਦੇ ਰਹੇ ਹਾਂ ਨਾ ਅਸੀਂ।
ਪਾਕਿਸਤਾਨ ਦਾ ਬੰਦਾ ਮਰ ਗਿਆ। ਸ਼ਬਦਾਂ ਦੀ ਗੱਲ ਕਰ ਰਹੇ ਤੁਸੀਂ ਵੀ ਜਿੱਤ ਹਾਰ ਜਦੋਂ ਕਹਿੰਦੇ, ਤੁਸੀਂ ਸ਼ਬਦਾਂ ਮਗਰ ਜਾ ਰਹੇ ਹੋ।
ਹਾਂ, ਸ਼ਬਦਾਂ ਦੀ ਉਹ ਕਰ ਰਹੇ ਹਾਂ। ਠੀਕ ਹੈ।
ਜੰਗ ਦੇ ਮੈਦਾਨ 'ਚ ਕੀ ਹੋਇਆ?
ਹੂੰ
ਜੰਗ ਦੇ ਮੈਦਾਨ ਦੇ ਵਿੱਚ ਕੀ ਹੋਇਆ? ਬੰਗਲਾਦੇਸ਼ 'ਚ ਕੀ ਹੋਇਆ? ਬੰਗਲਾਦੇਸ਼ ਦੀ ਹਾਰ ਨਹੀਂ ਹੋਈ? ਇਹ ਪਾਕਿਸਤਾਨ ਦੀ ਹਾਰ ਨਹੀਂ ਹੋਈ?
ਬਿਲਕੁਲ ਠੀਕ ਹੈ।
ਫਿਰ ਜੇ ਪਾਕਿਸਤਾਨ ਵਾਲੇ ਕਹਿ- ਕਹਿਣ ਜੀ ਨਹੀਂ ਸਾਡੀ ਨਹੀਂ ਹਾਰ ਹੋਈ, ਤੇ ਫਿਰ ਨਾ ਮੰਨਣ ਤੇ ਆਪਾਂ ਕੀ ਕਰਾਂਗੇ? ਜੇ ਜੇ ਅਸੀਂ ਮੰਨਣਾ ਜਾਂ ਜੇ ਅਸੀਂ ਜੰਗ ਦੀ ਸ਼ਬਦਾਵਲੀ ਦੇ ਵਿੱਚ ਨਹੀਂ ਜਿੱਤ ਸਕੇ, ਤੁਸੀਂ ਕਹੇ ਆਪਾਂ ਇਹ ਨਹੀਂ ਕਹਿੰਦੇ ਜੇ ਅੱਜ ਹਾਰ ਹੋਈ ਹੈ, ਡੈਰੋਗੇਟਰੀ ਹੈ, ਇਹ ਤੇ ਅਪਮਾਨਜਨਕ ਹੈ। ਇਹ ਇਹ ਤੁਸੀਂ ਮੇਰੇ ਤੇ ਇਲਜ਼ਾਮ ਲਾਓਗੇ, ਦਰਸ਼ਕ ਵੀ ਦਰਸ਼ਕ ਵੀ ਲਾਉਣਗੇ ਵੀ ਇਹ ਦੇਖੋ ਜੀ ਗੁਰੂ ਸਾਹਿਬ ਨੂੰ ਕਹਿ ਰਹੇ ਜੀ ਹਾਰ ਗਏ ਜਾਂ ਬੰਦਾ ਬਹਾਦਰ ਨੂੰ ਹਾਰ ਗਏ।
ਨਹੀਂ, ਇਲਜ਼ਾਮ
ਉਹ ਉਹ ਕੁਝ ਵੀ ਕਹਿ ਸਕਦੇ ਨੇ, ਪਰ ਜੰਗ ਦੀ ਸ਼ਬਦਾਵਲੀ ਦੇ ਵਿੱਚ ਤੁਸੀਂ ਕਹੋਗੇ ਵੀ ਜਿੱਤ ਗਏ ਸੀਗੇ।
ਇਨ ਜਨਰਲ ਆਪਾਂ ਗੱਲ ਕਰੀਏ, ਅ, ਸਾਂਝੇ ਤੌਰ ਤੇ ਜੇ ਆਪਾਂ ਗੱਲ ਕਰ ਰਹੀਏ, ਹਾਰ ਤੇ ਜਿੱਤ ਨੂੰ ਜੇ ਆਪਾਂ ਪਰਿਭਾਸ਼ਿਤ ਕਰਦੇ ਹਾਂ, ਕੋਈ ਬੰਦਾ ਆਪਣਾ ਕੋਈ ਮੈਸੇਜ ਦੁਨੀਆ ਨੂੰ ਦੇਣਾ ਚਾਹੁੰਦਾ ਹੈ, ਜੇ ਦੁਨੀਆ ਦੇ ਨਾਲ ਲੱਗ ਕੇ ਪਿੱਛੇ ਤੁਰ ਪਏ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹਿਊਮਨਿਜ਼ਮ ਦਾ ਜਿਹੜਾ ਮਾਨਵਵਾਦ ਦਾ ਸੁਨੇਹਾ ਗੁਰੂ ਨਾਨਕ ਦੇਵ ਜੀ ਲੈ ਕੇ ਆਏ ਸੀ, ਉਹ ਫਿਰ ਕਹਿੰਦੇ ਰੁਲ ਕੇ ਰੱਖ ਗਿਆ, ਦੋ ਸੌ ਸਾਲ ਉਹਨਾਂ ਨੇ ਕੋਸ਼ਿਸ਼ ਕੀਤੀ, ਫਿਰ ਤਾਂ ਉਹਨਾਂ ਦੀ ਵੀ ਹਾਰ ਸੀ, ਉਹ ਕਾਮਯਾਬ ਨਹੀਂ ਹੋ ਪਾਏ।
ਹਾਰ ਨਹੀਂ।
ਜਨਰਲ। ਹਾਂ।
ਇਹ ਹਾਰ ਹਾਰ ਜਿੱਤ ਹੁੰਦੀ ਹੈ ਜਦੋਂ ਦੋ ਧਿਰਾਂ ਦਾ ਮੁਕਾਬਲਾ ਹੁੰਦਾ ਹੈ। ਦੋ ਖਿਡਾਰੀ ਜਿੱਤਦੇ ਨੇ, ਇੱਕ ਟੀਮ ਇੱਧਰ ਹੈ, ਇੱਕ ਟੀਮ ਇੱਧਰ ਹੈ, ਇੱਕ ਖਿਡਾਰੀ ਇੱਧਰ, ਇੱਕ ਖਿਡਾਰੀ ਇੱਧਰ, ਉਹਨਾਂ ਦਾ ਆਪਸ ਵਿੱਚ ਮੁਕਾਬਲਾ ਹੁੰਦਾ।
ਜਦੋਂ ਕੋਈ ਪ੍ਰਚਾਰ ਕੀਤਾ ਜਾਂਦਾ ਹੈ ਨਾ, ਉਹਦੇ ਵਿੱਚ ਮੁਕਾਬਲਾ ਨਹੀਂ ਹੁੰਦਾ।
ਫਿਰ ਉਹਨੂੰ ਕੀ ਫੇਲ ਕਹੋਗੇ?
ਨਹੀਂ, ਫੇਲ ਨਹੀਂ ਕਵਾਂਗੇ।
ਫੇਲ ਹੋ ਗਏ?
ਉਹਨਾਂ ਨੂੰ ਜਿੰਨੀ ਸਫਲਤਾ ਮਿਲਣੀ ਚਾਹੀਦੀ ਸੀ ਜਾਂ ਜਿਸ ਢੰਗ ਨਾਲ ਮਿਲਣੀ ਚਾਹੀਦੀ ਸੀ, ਉਹ ਹਾਲਾਤ ਐਸੇ
ਇਹ ਤਾਂ ਫਿਰ ਤੁਸੀਂ ਸ਼ਬਦ ਖੇਡ ਰਹੇ ਹੋ, ਤੁਸੀਂ ਇਹ ਸ਼ਬਦਾਂ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ ਹੋ। ਨਹੀਂ ਨਹੀਂ, ਤੁਸੀਂ ਵੀ ਸਾਡਾ ਮਾਨਵਵਾਦ ਨਹੀਂ ਉਹ ਕਰ ਸਕੇ।
ਨਹੀਂ ਨਹੀਂ,
ਇੱਥੇ ਵੀ ਕਹਾਂਗੇ ਨਾ ਫੇਲ ਹੋ ਗਿਆ ਬੰਦਾ ਯਾਰ, ਜੋ ਮੈਸੇਜ ਦੁਨੀਆ ਤੱਕ ਲੈ ਕੇ ਆਇਆ ਸੀ।
ਫੇਲ ਲਫ਼ਜ਼ ਵਿੱਚ ਲਿਆਉਣਾ ਚਾਹੁੰਦਾ, ਲੈ ਆਓ।
ਮੈਂ ਨਹੀਂ ਲੈ ਕੇ ਆ ਰਿਹਾ। ਇਹਨੂੰ ਤੁਸੀਂ ਪਰਿਭਾਸ਼ਿਤ ਕਿੱਦਾਂ ਕਰੋਗੇ? ਐਦਾਂ ਹੀ ਕਰੋਗੇ ਨਾ?
ਨਹੀਂ, ਕਿਹਨੂੰ?
ਤੁਹਾਡੇ ਹੁਣ ਨਾਨਕ ਮਿਸ਼ਨ ਦੀ ਗੱਲ ਕਰ ਲਓ, ਸੁਣੋ, ਕਿੰਨੇ ਸਾਲ ਹੋ ਗਏ ਨਾਨਕ ਮਿਸ਼ਨ ਬਣੇ ਨੂੰ?
ਕਿਹਨੂੰ? ਨਹੀਂ ਨਹੀਂ, ਬਣੇ ਨੂੰ ਹੋ ਗਏ ਨੇ ਛੇ ਸੱਤ ਸਾਲ ਹੋ ਗਏ ਨੇ।
ਸੱਤ ਸਾਲ ਹੋ ਗਏ ਨੇ। ਸੱਤਾਂ ਸਾਲਾਂ 'ਚ ਮੈਨੂੰ ਪਹਿਲੀ ਵਾਰ ਜਦੋਂ ਕੁਝ ਸਮਾਂ ਪਹਿਲਾਂ ਤੁਹਾਡੇ ਕੋਲ ਮਿਲ ਕੇ ਗਿਆ ਮੈਂ, ਮੈਨੂੰ ਪਹਿਲੀ ਵਾਰ ਪਤਾ ਲੱਗਿਆ ਨਾਨਕ ਮਿਸ਼ਨ ਤੁਸੀਂ ਚਲਾ ਰਹੇ ਹੋ ਨਾ ਕਿ ਸੱਤਾਂ ਨਾ, ਮੈਨੂੰ ਇਹ ਸੱਤਾਂ ਸਾਲਾਂ ਵਿੱਚ ਤੁਸੀਂ ਵੀ ਫੇਲ ਹੋ, ਤੁਹਾਡਾ ਮੈਸੇਜ ਨਹੀਂ ਪਹੁੰਚਿਆ, ਤੁਸੀਂ ਕੀ ਕਹੋਗੇ?
ਚਲੋ ਤੁਹਾਨੂੰ ਪਤਾ ਤਾਂ ਲੱਗ ਗਿਆ। ਰੱਖਿਆ ਕਿ ਅਸੀਂ ਬਹੁਤ ਲੋਕਾਂ ਨੂੰ
ਤੁਹਾਡਾ ਨਾਨਕ ਮਿਸ਼ਨ ਲੋਕਾਂ ਤੱਕ ਨਹੀਂ ਪਹੁੰਚ ਪਾ ਰਿਹਾ, ਅਸੀਂ ਨਹੀਂ ਕਾਮਯਾਬ ਹੋ ਪਾਏ, ਕੀ ਕਹੋਗੇ? ਅਸਫਲ ਕਹੋਗੇ?
ਹੋ ਸਕਦਾ ਤੁਹਾਡਾ ਨੌਲੇਜ ਘੱਟ ਹੈ, ਤੁਹਾਡਾ ਗਿਆਨ ਘੱਟ ਹੈ।
ਮੈਨੂੰ ਤਾਂ ਲੱਗਦਾ ਕਿ ਸ਼ਾਇਦ ਤੁਹਾਡਾ ਇੱਥੇ ਇਸ ਤੋਂ ਬਾਹਰ ਕਦੀ ਗਿਆ ਹੀ ਨਹੀਂ।
ਤੁਹਾਨੂੰ ਪਤਾ ਨਹੀਂ ਹੋਏ। ਚਲੋ ਇਹ ਤਾਂ ਤੁਸੀਂ ਇਹਦਾ ਮਤਲਬ ਤੁਸੀਂ ਮੈਨੂੰ ਆਏ ਹੋ ਇੱਥੇ ਛੋਟਾ ਦਿਖਾਉਣ ਵਾਸਤੇ।
ਨਹੀਂ ਨਹੀਂ, ਛੋਟਾ ਨਹੀਂ, ਮੈਂ ਸ਼ਬਦਾਂ ਦੀ ਗੱਲ ਕਰ ਰਿਹਾ।
ਆਪਣੇ
ਤੁਸੀਂ ਆਪਣੇ ਸ਼ਬਦਾਂ ਚਾਹੋਗੇ ਤਾਂ ਗੁਰੂ ਨਾਨਕ ਦੇਵ ਸਫਲ ਨਹੀਂ ਹੋਏ, ਤੇ ਗੁਰੂ ਗੋਬਿੰਦ ਸਿੰਘ ਦੇ ਯੁੱਧ ਦੀ ਗੱਲ ਹੋਏਗੀ ਤਾਂ ਉਹ ਹਾਰ ਗਏ। ਤੁਸੀਂ ਜਿਹੜਾ ਮਰਜ਼ੀ ਸ਼ਬਦ ਵਰਤ ਸਕਦੇ ਹੋ।
ਮੈਂ ਤਾਂ ਤੁਹਾਥੋਂ ਪੁੱਛਿਆ ਵੀ ਕਿਹਾ ਜਿੱਤ ਗਏ
ਸੀ। ਫਿਰ ਇਹ ਵੀ ਕਹੂੰਗਾ, ਨਹੀਂ ਨਹੀਂ, ਫਿਰ ਮੈਂ ਵੀ ਕਹਿ ਰਿਹਾ ਗੁਰੂ ਨਾਨਕ, ਮੈਂ ਤਾਂ ਕਹਿੰਦਾ ਫਿਰ ਨਹੀਂ ਡਾਕਟਰ ਸਾਹਿਬ, ਫਿਰ ਤਾਂ ਮੈਂ ਖੁੱਲ ਕੇ ਕਹਿੰਦਾ ਗੁਰੂ ਨਾਨਕ ਦੇਵ ਜੀ ਆਪਣੇ ਉਹਦੇ 'ਚ ਸਫਲ ਨਹੀਂ ਹੋਏ, ਪਾਸ ਨਹੀਂ ਹੋ ਪਾਏ, ਫੇਲ ਹੋ ਗਏ।
ਇਹਦਾ ਮਤਲਬ ਤੁਸੀਂ ਮੇਰੇ ਨਾਲ ਮੁਕਾਬਲਾ ਇਸ ਭਾਵਨਾ ਦੇ ਨਾਲ ਤੁਸੀਂ ਮੈਨੂੰ ਮੇਰੇ ਨਾਲ ਕਰਨੀ ਹੈ ਗੱਲਬਾਤ, ਫਿਰ ਤਾਂ ਮੈਂ ਅੱਗੇ ਨਹੀਂ ਕਰ ਸਕਦਾ।
ਮੈਂ ਤਾਂ ਕਹਿ ਰਿਹਾ ਖੁੱਲ ਮੇਰੇ ਮੇਰੇ ਨਿੱਜੀ ਵਿਚਾਰ ਨਹੀਂ ਹੈ, ਜਨਤਾ ਦੇ ਵਿਚਾਰ ਨੇ, ਜੋ ਤੁਹਾਡੀ ਇੰਟਰਵਿਊ ਜਨਤਾ ਸੁਣਦੀ ਹੈ।
ਤੁਸੀਂ ਆਪਣਾ ਵਿਚਾਰ ਦਿਓ। ਬੈਠੀ ਹੋਈ ਜਨਤਾ ਆਪਣੇ ਕਮੈਂਟਸ ਵਿੱਚ ਦੱਸੂਗੀ,
ਉਹ ਦੱਸੇਗੀ, ਬਿਲਕੁਲ ਦੱਸੇਗੀ, ਉਹ ਲਾਈਕ ਅਨਲਾਈਕ 'ਚ ਦੱਸੇਗੀ।
ਪਰ ਤੁਸੀਂ ਪਹਿਲਾਂ ਨਾ ਨਾ ਉਹਨਾਂ ਦੇ ਉਹਨਾਂ ਦੇ ਮਨਾਂ 'ਚ ਵਿਚਾਰ ਪਾਓ।
ਮੇਰੇ ਭਾਣ ਮੇਰੇ ਮੇਰੇ ਸ਼ਬਦ ਬੜੇ ਸਿੰਪਲ ਨੇ ਬਈ, ਹਾਂ ਸਧਾਰਨ ਸ਼ਬਦ ਨੇ।
ਦੇਖੋ ਤੁਸੀਂ ਦੇਖੋ ਤੁਸੀਂ ਕਿਵੇਂ, ਮੈਨੂੰ ਨਹੀਂ ਲੱਗਦਾ ਤੁਸੀਂ ਠੀਕ ਭਾਵਨਾ ਨਾਲ ਵੀ ਇੰਟਰਵਿਊ ਕਰ ਰਹੇ ਹੋ।
ਉਹਨੂੰ ਤੁਸੀਂ ਕਿੱਦਾਂ ਲੈ ਕੇ ਚੱਲੋਗੇ? ਮੈਂ ਤਾਂ ਖੁੱਲ ਕੇ ਖੁੱਲ ਕੇ ਗੱਲ ਕਰ ਰਿਹਾ, ਮੈਂ ਤਾਂ ਖੁੱਲ ਕੇ ਕਰ ਰਿਹਾ।
ਨਹੀਂ, ਖੁੱਲ ਕੇ ਨਹੀਂ, ਮੈਂ ਇਸ ਤੋਂ ਅੱਗੇ ਨਹੀਂ ਜਾਣਾ ਚਾਹੁੰਦਾ। ਜੇ ਤੁਸੀਂ ਭਾਵਨਾ ਕਰਨ ਇਸ
ਭਾਵ ਤੁਸੀਂ ਕਿ ਜਨਤਾ ਤੁਹਾਨੂੰ ਸਵਾਲ ਕਰੇਗੀ, ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ ਉਹਨਾਂ ਦੇ।
ਜਨਤਾ ਨਹੀਂ, ਤੁਸੀਂ ਆਪਣੇ ਸਵਾਲ ਕਰੋ, ਵਨ ਬਾਈ ਵਨ ਕਰੋ, ਅੱਜ ਕਰੋ।
ਮੇਰਾ ਮੇਰਾ ਜਿਹੜਾ ਢਿੱਲੋਂ ਸਾਹਿਬ ਪੇਸ਼ਾ, ਮੈਂ ਜਨਤਾ ਦੀ ਗੱਲ ਤੁਹਾਡੇ ਕੋਲ ਲੈ ਕੇ ਆਉਂਗਾ, ਮੈਂ ਆਪਣੇ ਸ਼ਬਦ ਨਹੀਂ ਲੈ ਕੇ ਆਉਂਗਾ, ਜੋ ਜਨਤਾ ਜਾਣਨਾ ਚਾਹੇਗੀ।
ਕਿੰਨੀ ਵਾਰ ਮੈਨੂੰ ਟੋਕਣਾ ਪਿਆ ਤੁਹਾਨੂੰ ਵੀ ਮੇਰਾ ਸਵਾਲ ਪੂਰਾ ਹੋ ਲੈਣ ਦਿਓ, ਕਿਉਂਕਿ ਉਹ ਸਵਾਲ ਦਾ ਜਵਾਬ ਤੁਹਾਡੇ ਹੱਕ 'ਚ ਨਹੀਂ ਜਾਂਦਾ। ਤੁਸੀਂ ਮੈਨੂੰ ਟੋਕ ਕੇ ਨਵਾਂ ਸਵਾਲ
ਉਹ ਟੋਕਣਾ ਨਹੀਂ ਹੈ, ਇੱਕ ਸਾਡੀ ਕਹੋ ਤੁਸੀਂ ਨਹੀਂ ਨਹੀਂ, ਇੱਕ ਸਕਾਰਾਤਮਕ ਜੇ ਤੁਸੀਂ ਬਹਿਸ ਕਰ ਰਹੇ ਹੋ ਨਾ, ਪੋਜ਼ਿਟਿਵ ਡਿਬੇਟ ਕਹਿ ਰਹੇ ਹੋ ਨਾ, ਉਹ ਚੀਜ਼ ਹੈ।
ਪਹਿਲੀ ਤੁਹਾਡੀ ਜਿਹੜੀ ਇੰਟਰਵਿਊ ਉਹ 'ਚ ਤੁਹਾਡਾ ਵਤੀਰਾ ਹੋਰ ਸੀ, ਹੁਣ ਤੁਹਾਡਾ ਵਤੀਰਾ ਬਦਲਿਆ ਹੋਇਆ। ਤੁਸੀਂ ਮੈਨੂੰ ਵਾਰ-ਵਾਰ ਵਾਰ ਨਹੀਂ ਨਹੀਂ, ਤੁਸੀਂ ਮੈਨੂੰ ਸੁਣ ਹੀ ਨਹੀਂ ਰਹੇ।
ਤੁਹਾਡੇ 'ਚ ਜੀ ਲੱਗ ਰਹੀ ਹੈ।
ਤੁਸੀਂ
ਇੰਨੀ ਦੇਰ ਤੋਂ ਤੁਹਾਨੂੰ ਸੁਣ ਹੀ ਰਿਹਾ, ਇੰਨੀ ਦੇਰ ਤੋਂ ਕੀ ਕਰ ਰਹੇ ਆ?
ਨਹੀਂ, ਤੁਸੀਂ ਮੈਨੂੰ ਇੰਟਰਵਿਊ ਲੈਣ ਆਏ ਹੋ ਤਾਂ ਤੁਸੀਂ ਮੇਰੀ ਗੱਲਾਂ ਸੁਣੋ, ਸੁਣ ਕੇ ਤੁਸੀਂ ਐਡੀਟਿੰਗ ਤੁਸੀਂ ਕਰਨੀ, ਕੱਟ ਦੇਣਾ।
ਨਹੀਂ ਨਹੀਂ, ਕਿਉਂ ਕੱਟਾਂਗੇ? ਬਿਲਕੁਲ ਇਦਾਂ ਹੀ ਜਾਏਗਾ, ਬਿਲਕੁਲ ਇਦਾਂ ਹੀ। ਮੈਂ ਤਾਂ ਇੱਕ ਸਿੰਪਲ ਗੱਲ ਕੀਤੀ।
ਪਰ ਮੈਂ ਇਹ ਮਹਿਸੂਸ ਕਰ ਰਿਹਾ ਵੀ ਤੁਸੀਂ ਮੈਨੂੰ ਬੋਲਣ ਨਹੀਂ ਦੇ ਰਹੇ, ਆਪਣੇ ਸ਼ਬਦ ਮੇਰੇ ਮੂੰਹ 'ਚ ਬਦੋ ਬਦੀ ਪਾ ਰਹੇ ਹੋ, ਤੇ ਮੈਂ ਇਸ ਤੋਂ ਅੱਗੇ ਬੋਲਣਾ ਨਹੀਂ ਚਾਹੁੰਦਾ।
ਨਹੀਂ ਨਹੀਂ, ਮੈਂ ਇਦਾਂ ਦੀ ਗੱਲ ਹੀ ਨਹੀਂ ਕਰ ਰਿਹਾ। ਜਿਹੜੀ ਇੱਕ ਸਿੰਪਲ ਗੱਲ ਗੁਰੂ ਨਾਨਕ ਦੇ, ਅੱਛਾ ਅੱਛਾ ਚਲੋ ਇੱਕ ਸਵਾਲ ਤੇ ਲੈ ਕੇ ਆਂਦਾ ਮੈਂ, ਨਹੀਂ ਨਹੀਂ, ਇਦਾਂ ਹੀ ਜਾਏਗਾ, ਤੁਸੀਂ ਬਿਲਕੁਲ ਇਹੀ ਜਾਏਗਾ ਜੋ ਚੀਜ਼ ਹੋ ਰਹੀ ਹੈ।
ਇਹਨੂੰ ਤੁਸੀਂ ਜਿਵੇਂ ਮਰਜ਼ੀ ਇਹਨੂੰ ਪੇਸ਼ ਕਰ ਲੈਣਾ।
ਇੱਕ ਲਾਸਟ ਹੈ, ਚਲੋ ਗੁਰੂ ਨਾਨਕ ਦੇਵ ਜੀ ਸਫਲ ਕਿਉਂ ਹੋਏ? ਚਲੋ ਤੁਸੀਂ ਕਹਿ ਰਹੇ ਹੋ ਉਨੀ ਸਫਲਤਾ ਨਹੀਂ ਮਿਲੀ ਗੁਰੂ ਨਾਨਕ ਦੇਵ ਜੀ ਨੂੰ, ਉਨੀ ਸਫਲਤਾ
ਮੈਂ ਇਹ ਨਹੀਂ ਕਿਹਾ ਉਹਨਾਂ ਨੂੰ ਸਫਲਤਾ ਨਹੀਂ ਮਿਲੀ, ਨਹੀਂ, ਮੈਂ ਤਾਂ ਹਾਲੇ ਇੱਕ ਲਫ਼ਜ਼ ਬੋਲ ਰਿਹਾ, ਉਸ ਤੋਂ ਅੱਗੇ ਉਸ ਨੂੰ ਮੈਂ ਸਪਲੀਮੈਂਟ ਕਰਨਾ ਹੈ, ਉਦੋਂ ਅੱਗੇ ਮੈਂ ਹੋਰ ਗੱਲ ਕਹਿਣੀ ਹੈ, ਤੁਸੀਂ ਮੈਨੂੰ ਵਿੱਚੋਂ ਟੋਕ ਕੇ ਉਹੀ ਲਫ਼ਜ਼ ਜਿਹੜਾ ਮੇਰੇ ਮੂੰਹ ਦੇ ਵਿੱਚ ਪਾ ਰਹੇ ਹੋ।
ਹਾਂ ਘੱਟ ਮਿਲੀ। ਚਲੋ ਇੱਥੋਂ ਦੱਸ ਦਿਓ ਸਫਲਤਾ ਕਿਉਂ ਨਹੀਂ ਮਿਲੀ?
ਨਹੀਂ ਨਹੀਂ, ਨਹੀਂ, ਮੈਂ ਨਹੀਂ ਕਹਿੰਦਾ ਸਫਲਤਾ ਨਹੀਂ ਮਿਲੀ, ਉਹ ਬਹੁਤ ਬਹੁਤ ਸਫਲ ਹੋਏ ਉਹ।
ਘੱਟ ਮਿਲੀ ਸਫਲਤਾ?
ਬਹੁਤ ਸਫਲਤਾ ਹੋਈ। ਤੁਸੀਂ ਆਪਣੇ ਲਫ਼ਜ਼ ਜੋ ਮਰਜ਼ੀ ਐਡ ਕਰ ਲੈਣਾ, ਮੈਂ ਨਹੀਂ ਕਹਿੰਦਾ ਲਫ਼ਜ਼ ਜਿਹੜੇ ਤੁਸੀਂ ਕਹਿ ਰਹੇ ਹੋ। ਮੈਨੂੰ ਤੁਹਾਡੀ ਇੰਟੈਂਸ਼ਨ ਦਾ ਪਤਾ ਲੱਗ ਗਿਆ ਹੋਇਆ, ਤੁਹਾਡੇ ਮਨ 'ਚ ਕੀ ਆ ਉਹ ਮੈਨੂੰ ਪਤਾ ਲੱਗ ਗਿਆ।
ਤੁਹਾਡੀ ਨਿੱਜੀ ਸੋਚ ਹੈ।
ਤੁਸੀਂ ਜਿਹੜੀ ਸੋਚ ਲੈ ਕੇ ਆਏ ਉਹ ਮੈਨੂੰ ਪਤਾ ਲੱਗ ਗਿਆ।
ਢਿੱਲੋਂ ਸਾਹਿਬ, ਤੁਹਾਡੀ ਨਿੱਜੀ ਸੋਚ ਹੈ।
ਆਪਣੇ ਲਫ਼ਜ਼ ਮੇਰੇ ਮੂੰਹ 'ਚ ਪਾਉਣਾ ਚਾਹੁੰਦੇ ਟੋਕ ਟੋਕ ਕੇ ਟੋਕ ਟੋਕ ਕੇ, ਮੈਂ ਉਹ ਨਹੀਂ ਕਰਨਾ ਚਾਹੁੰਦਾ। ਮੈਂ ਅੱਗੇ ਹੱਥ ਜੋੜ ਚੁੱਕਾ। ਇਸ ਤੋਂ ਬਾਅਦ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ, ਸੋ ਡਾਕਟਰ ਇਕਬਾਲ ਸਿੰਘ ਢਿੱਲੋਂ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਗੱਲ ਚੱਲ ਰਹੀ ਸੀ ਹਿਊਮੈਨਿਜ਼ਮ, ਮਾਨਵਵਾਦ ਦੀ। ਬਈ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਸੁਨੇਹਾ ਦੁਨੀਆ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਦੋ ਸੌ ਸਾਲ ਆਪਾਂ ਕਹੀਏ ਉਹਨਾਂ ਨੂੰ ਸੰਘਰਸ਼ੀਲ ਵੀ ਰਹੇ ਇਸ ਚੀਜ਼ ਨੂੰ ਲੈ ਕੇ, ਆਪਣੀਆਂ ਯਾਤਰਾਵਾਂ ਦੌਰਾਨ ਇਹ ਚੀਜ਼ ਦੱਸੀ ਵੀ, ਪਰ ਉਹਦੇ ਵਿੱਚ ਉਹ ਜੋ ਉਹਨਾਂ ਦਾ ਸੁਨੇਹਾ ਸੀ ਨਹੀਂ ਇੰਨਾ ਵੱਡੇ ਪੱਧਰ ਤੇ ਸਫਲ ਹੋ ਸਕਿਆ, ਜਿਸ ਕਰਕੇ ਕਿਤੇ ਨਾ ਕਿਤੇ ਸਿੱਖੀ ਦੇ ਵਿੱਚੋਂ ਜਾਂ ਸਿੱਖ ਧਰਮ ਚੋਂ ਹੋਰ ਅਲੱਗ-ਅਲੱਗ, ਜਿਵੇਂ ਆਪਾਂ ਚਰਚਾ ਕੀਤੀ ਢਿੱਲੋਂ ਸਾਹਿਬ ਉਹਨਾਂ ਨਾਲ ਕਿ ਬ੍ਰਾਂਚਾਂ ਵੀ ਹੋਰ ਨਿਕਲੀਆਂ ਤੇ ਇੱਕ ਕੁੱਲ ਲੁਕਾਈ ਦਾ ਜਿਹੜਾ ਮਕਸਦ ਸੀ ਉਹ ਬਾਹਰ ਮਾਨਵਵਾਦ ਸ਼ਬਦ ਜਿਹਦਾ ਆਪਾਂ ਗੱਲ ਕਰਦੇ ਹਾਂ, ਉਹ ਨਹੀਂ ਪਹੁੰਚ ਪਾਇਆ ਸੀ। ਉਹਨੂੰ ਲੈ ਕੇ ਜਿਹੜਾ ਨਾਨਕ ਮਿਸ਼ਨ ਹੈ ਪਿਛਲੇ ਛੇ ਸੱਤ ਸਾਲ ਤੋਂ ਜਿਹਨਾਂ ਨੇ ਦੱਸਿਆ ਕੰਮ ਕਰ ਰਿਹਾ। ਤੇ ਕਰਾਮਾਤਾਂ ਦੀ ਆਪਾਂ ਗੱਲ ਕਰ ਲਈ, ਆਪਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਗੱਲ ਕੀਤੀ ਹੈ, ਆਪਾਂ ਗੁਰੂ ਨਾਨਕ ਦੇਵ ਜੀ ਗੱਲ ਕੀਤੀ ਹੈ ਜਾਂ ਕਿਸੇ ਹੋਰ ਧਰਮ ਦੀ ਗੱਲ ਕੀਤੀ ਹੈ, ਯਿਸੂ ਮਸੀਹ ਦੇ ਜਨਮ ਦੀ ਗੱਲ ਕੀਤੀ ਹੈ ਜਾਂ ਮਹਾਭਾਰਤ ਦੇ ਸੂਰਯਪੁੱਤਰ ਕੁੰਤੀ ਦੀ ਗੱਲ ਕੀਤੀ ਹੈ, ਉਹ ਸਾਰੀਆਂ ਕਰਾਮਾਤਾਂ ਨੇ, ਮਿਥਕ ਨੇ। ਇੱਕ ਵਾਰ ਫੇਰ ਲੈਂਦੇ ਹਾਂ, ਇਹਨਾਂ ਚੀਜ਼ਾਂ ਦਾ ਕੋਈ ਠੋਸ ਆਧਾਰ ਆਪਾਂ ਨਹੀਂ ਮੰਨਦੇ। ਸੋ ਢਿੱਲੋਂ ਸਾਹਿਬ ਇਸ ਤੇ ਵੀ ਕੁਝ ਹਲੇ ਕਹਿਣ ਤੋਂ ਸ਼ਾਇਦ ਨਹੀਂ ਕੁਝ ਕਹਿਣਾ ਚਾਹ ਰਹੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।